ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ ਪੇਜ ਉੱਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਪਟਿਆਲੇ ਸ਼ਾਹੀ ਪੱਗ ਜਿਹਦੀ ਲੈਂਥ 7 ਮੀਟਰ, ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਪਹਿਲੇ ਲੜ ਲਾਉਣਾ, ਸਿਰ ਦੇ ਸੈਂਟਰ 'ਚੋਂ ਲੈ ਕੇ ਆਉਣਾ ਲੜ ਨੂੰ, ਪੂਣੀ ਦਾ ਖੁੱਲ ਤੋਂ ਬਾਅਦ ਥੱਲੇ ਰੱਖਣਾ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਆਪਣੇ ਦੋ ਹੀ ਪੱਲੇ ਜਿਹੜੇ ਆਪਾਂ ਇਕੱਠੇ ਕਰਕੇ ਅੱਧੀ ਅੱਖ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਆਪਾਂ ਥੋੜ੍ਹਾ ਲੜ ਨੂੰ ਮੋਟਾਈ 'ਚ ਕਰਕੇ ਲਗਾਵਾਂਗੇ, ਤਾਂ ਜੋ ਜਿਹੜਾ ਆਪਣਾ ਲੜ ਆ ਉਹ ਅੱਖ ਤੋਂ ਬਾਰ-ਬਾਰ ਖਿਸਕੇ ਨਾ ਅਤੇ ਨਾ ਉਹ 'ਚ ਕੋਈ ਵਲ ਪਵੇ। ਅਤੇ ਫਿਰ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਪਾਂ ਜਿੱਥੇ ਥੋੜ੍ਹੀ ਟੇਢ 'ਚ ਰੱਖ ਕੇ ਜਿਹੜਾ ਲੜ ਨੂੰ ਲਗਾਉਣਾ, ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਲਗਾ ਕੇ ਉਹ ਤੋਂ ਬਾਅਦ ਹੱਥ ਫੇਰਾਂਗੇ ਤਾਂ ਜਿਹੜਾ ਆਪਣਾ ਲੜ ਉਹ ਸਾਫ਼ ਰਹੇ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ ਤੋਂ ਬਾਅਦ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਲੋਡ ਕਰ ਲੈਣਾ। ਦੋ ਹੀ ਪੱਲੇ ਇਕੱਠੇ ਕਰ ਲੈਣੇ ਆਪਾਂ ਨੇ। ਦੋ ਹੀ ਪੱਲੇ ਇਕੱਠੇ ਕਰਕੇ ਜਿਹੜਾ ਲੜ ਨੂੰ ਸਾਫ਼ ਕਰਾਂਗੇ। ਜਿੱਥੇ ਆਪਾਂ ਪਹਿਲਾਂ ਲਗਾਈ ਸੀ ਉਹ 'ਤੇ ਉੱਤੇ ਰੱਖ ਕੇ ਜਿਹੜਾ ਲੜ ਨੂੰ ਥੋੜ੍ਹਾ ਜਿਹਾ ਫਾਸਲਾ ਰੱਖਾਂਗੇ, ਉਸ ਤੋਂ ਥੋੜ੍ਹਾ ਜਿਹਾ ਗੈਪ ਰੱਖ ਕੇ ਜਿਹੜਾ ਲੜ ਨੂੰ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੋਡ ਕਰਾਂਗੇ। ਉੱਤੋਂ ਜਿਹੜਾ ਲੜ ਨੂੰ ਟਾਈਟ ਕਰ ਲੈਣਾ, ਸਾਫ਼ ਕਰ ਲੈਣਾ ਲੜ ਨੂੰ। ਜਿੰਨੀ ਆਪਾਂ ਖੋਲ੍ਹਣਾ ਚਾਹੁੰਦੇ ਹਾਂ ਲੜ ਨੂੰ ਖੋਲ੍ਹ ਕੇ ਅਤੇ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ। ਫੋਲਡ ਕਰ ਲੈਣਾ, ਡਬਲ ਫੋਲਡ ਕਰਾਂਗੇ, ਉਹਨੂੰ ਖਿੱਚ ਲੈਣਾ। ਜਿਹੜਾ ਉਹਦੇ ਵਾਧੂ ਦਾ ਕੱਪੜਾ ਹੋਊਗਾ ਅਤੇ ਜਿਹੜੇ ਉਹਦੇ ਵਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਵੱਲ ਨੂੰ ਖਿੱਚ ਲੈਣਾ। ਖਿੱਚ ਕੇ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਜਿਹੜਾ ਆਪਾਂ ਲੜ ਨੂੰ ਜਿੰਨਾ ਤੁਸੀਂ ਫਾਸਲਾ ਰੱਖਣਾ, ਇੱਕ ਜਾਂ ਦੋ ਉਂਗਲਾਂ ਜਿਹੜਾ ਆਪਣਾ ਫਾਸਲਾ ਰੱਖ ਕੇ, ਦੋ ਜਾਂ ਤਿੰਨ ਉਂਗਲਾਂ ਰੱਖ ਕੇ ਜਿਹੜਾ ਆਪਣਾ ਫਾਸਲਾ ਉਹ ਜਿਹੜਾ ਲੜ ਨੂੰ ਲਗਾ ਦੇਣਾ ਅਤੇ ਫਿਰ ਬਾਅਦ ਵਿੱਚ ਲਗਾ ਕੇ ਉਹਦੀ ਸਫਾਈ ਕਰ ਲੈਣੀ ਆ। ਅਤੇ ਜਿਹੜਾ ਨਾਲ ਦੀ ਨਾਲ ਬਾਜ ਫੇਰ ਕੇ ਉਹਦੀ ਸਫਾਈ ਕਰ ਲੈਣੀ ਹੈ। ਜਿਹੜਾ ਆਪਾਂ ਬਾਜ ਫੇਰਨਾ ਉਹ ਪੂਰਾ ਗੋਲਾਈ ਵਿੱਚ ਥੋੜ੍ਹੀ ਟੇਢ 'ਚ ਰੱਖ ਕੇ ਫੇਰਾਂਗੇ, ਤਾਂ ਜਿਹੜਾ ਆਪਣਾ ਲੜ ਦੀ ਚੰਗੀ ਤਰ੍ਹਾਂ ਸਫਾਈ ਹੋ ਜਾਵੇ ਅਤੇ ਉਹ ਲੜ ਜਿਹੜਾ ਆਪਣਾ ਚੰਗੀ ਤਰ੍ਹਾਂ ਟਾਈਟ ਰਹੇ। ਤੇ ਅਗਲਾ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ ਤੋਂ ਬਾਅਦ ਥੱਲੇ ਰੱਖ ਲੈਣਾ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਬੈਕ ਤੋਂ ਦੱਬਾਂਗੇ, ਦੱਬ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਾਂਗੇ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਾਂਗੇ। ਲੜ ਨੂੰ ਜਿੰਨਾ ਆਪਾਂ ਪਹਿਲਾਂ ਖੋਲ੍ਹਿਆ ਸੀ ਉਹ ਤੋਂ ਥੋੜ੍ਹਾ ਜਿਹਾ ਗਾਹਾਂ ਵੱਧ ਖੋਲ੍ਹ ਕੇ ਲੜ ਨੂੰ ਅਤੇ ਸਾਫ਼ ਕਰ ਲੈਣਾ। ਸਾਫ਼ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ। ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਲੜ ਨੂੰ ਚੌੜਾਈ ਖੋਲ੍ਹਾਂਗੇ ਅਤੇ ਉਹਦੇ ਜਿਹੜੇ ਆਪਣੇ ਵਾਲ ਹੋਣਗੇ ਉਹ ਥੱਲੇ ਵੱਲ ਨੂੰ ਖਿੱਚਾਂਗੇ ਅਤੇ ਜਿਹੜਾ ਵਾਧੂ ਦਾ ਕੱਪੜਾ ਹੋਊਗਾ ਉਹਨੂੰ ਆਪਾਂ ਥੱਲੇ ਵੱਲ ਨੂੰ ਖਿੱਚ ਕੇ ਤੇ ਜਿੱਥੇ ਆਪਾਂ ਪਹਿਲੇ ਲੜ ਲਗਾਈ ਸੀ, ਇਸ ਲੜ ਤੋਂ ਪਹਿਲਾ ਲੜ ਜਿਹੜਾ ਲਗਾਇਆ ਸੀ, ਉੱਥੇ ਜਿਹੜਾ ਲੜ ਨੂੰ ਰੱਖ ਕੇ ਤੇ ਜਿੰਨਾ ਆਪਾਂ ਪਹਿਲੇ ਲੜ ਦਾ ਫਾਸਲਾ ਰੱਖਿਆ, ਉਨਾ ਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸਾਫ਼ ਕਰਕੇ ਲਗਾਓ। ਜਿੰਨੀ ਆਪਣੀ ਹੱਥਾਂ ਨਾਲ ਸਫਾਈ ਹੋਵੇਗੀ, ਉਨੀ ਆਪਾਂ ਹੱਥਾਂ ਨਾਲ ਸਫਾਈ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਅਗਲਾ ਜਿਹੜਾ ਹੁਣ ਆਪਾਂ ਲੜ ਲਾਈ ਸੀ, ਉਹਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ ਤੇ ਉਸ ਨੂੰ ਸਾਫ਼ ਕਰ ਲੈਣਾ। ਤੇ ਨਾਲ ਦੀ ਨਾਲ ਬਾਕੀ ਪਾਤ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪੈਂਚ ਕਰ ਲੈਣਾ, ਪੂਣੀ ਦਾ ਖੁੱਲ੍ਹ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਾਂਗੇ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਕੇ ਜਿੱਥੇ ਆਪਾਂ ਪਹਿਲੇ ਲੜ ਲਗਾਈ ਸੀ, ਉਹ ਤੋਂ ਉੱਤੇ ਲੜ ਦਾ ਵੀ ਹਾਂ ਜਿਹੜਾ ਆਪਣਾ ਆਪ ਤੁਸੀਂ ਆਪਣੇ ਹਿਸਾਬ ਨਾਲ ਰੱਖਣਾ। ਜਿੰਨਾ ਆਪਾਂ ਪਹਿਲੇ ਲੜ ਦਾ ਫਾਸਲਾ ਰੱਖਿਆ, ਉਨਾ ਆਪਾਂ ਲੜ ਦਾ ਫਾਸਲਾ ਰੱਖਾਂਗੇ ਉੱਤੇ ਲੜ ਦਾ। ਤੇ ਉਸ ਨੂੰ ਸਾਫ਼ ਕਰਾਂਗੇ, ਟਾਈਟ ਕਰ ਲਾਂਗੇ ਤਾਂ ਜਿਹੜੇ ਉਸ ਵਿੱਚ ਕੋਈ ਵਲ ਨਾ ਰਹੇ। ਤੇ ਫਿਰ ਉਸਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਨਾਲ ਦੀ ਨਾਲ ਬਾਕੀ ਪਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿੰਨਾ ਆਪਾਂ ਤੀਜਾ ਲੜ ਖੋਲ੍ਹਿਆ ਸੀ ਆਪਣੀ ਸੱਜੀ ਸਾਈਡ ਤੋਂ, ਉਹ ਤੋਂ ਥੋੜ੍ਹਾ ਜਿਹਾ ਵੱਧ ਜਿਹੜਾ ਆਪਾਂ ਲੜ ਨੂੰ ਖੋਲਾਂਗੇ ਚੌਥੇ ਲੜ ਨੂੰ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ ਫੇਸਬੁੱਕ ਪੇਜ ਤੇ ਨਵੇਂ ਹਨ, ਉਹ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਫਿਰ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਤੇ ਫਿਰ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਾਂਗੇ।
ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਨਾ ਹੈ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਕੇ ਡਬਲ ਫੋਲਡ ਕਰਾਂਗੇ ਤੇ ਉਹਦੇ ਬਾਅਦ ਜਿਹੜੇ ਆਪਾਂ ਉਹ ਥੱਲੇ ਵੱਲ ਨੂੰ ਖਿੱਚ ਲੈਣੇ ਤੇ ਵਾਧੂ ਦਾ ਜਿਹੜਾ ਆਪਣਾ ਕੱਪੜਾ ਹੋਊਗਾ ਉਹਨੂੰ ਆਪਾਂ ਥੱਲੇ ਵੱਲ ਨੂੰ ਖਿੱਚ ਕੇ ਤੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜਿਹੜਾ ਆਪਾਂ ਲੜ ਨੂੰ ਸਾਫ਼ ਕਰ ਲੈਣਾ ਚੰਗੀ ਤਰ੍ਹਾਂ, ਜਿਹੜੇ ਆਪਾਂ ਲੜ ਦੀ ਸਫਾਈ ਕਰ ਲੈਣੀ ਹੈ। ਤੇ ਫਿਰ ਜਿਹੜਾ ਆਪਾਂ ਲੜ ਲਾਏ ਸੀ ਉਹਦੀ ਆਪਾਂ ਚੰਗੀ ਤਰ੍ਹਾਂ ਜਿਹੜੀ ਸਫਾਈ ਕਰ ਲੈਣੀ ਹੈ। ਤੇ ਨਾਲ ਦੀ ਨਾਲ ਬਾਕੀ ਪੱਤ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ ਤੇ ਜਿਹੜੇ ਆਪਾਂ ਲੜ ਲਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਜਿਹੜੇ ਆਪਾਂ ਇਕੱਠੇ ਕਰਾਂਗੇ। ਦੋ ਹੀ ਪੱਲੇ ਇਕੱਠੇ ਕਰਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੇ ਲੋਡ ਕਰਾਂਗੇ। ਤੇ ਫਿਰ ਜਿੱਥੇ ਆਪਾਂ ਪਹਿਲੇ ਲੜ ਫੋਲਡ ਕਰੀ, ਚੌਥਾ ਲੜ, ਉੱਥੇ ਜਿਹੜਾ ਲੜ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਉਸ ਨੂੰ ਥੱਲੇ ਵੱਲ ਨੂੰ ਖਿੱਚ ਲੈਣਾ ਤੇ ਉਹਦੇ ਵਾਲ ਜਿਹੜੇ ਉਹ ਖਿੱਚ ਕੇ ਤੇ ਵਾਧੂ ਦਾ ਕੱਪੜਾ ਤੇ ਫਿਰ ਜਿਹੜਾ ਆਪਾਂ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਕਈ ਵਾਰ ਐਂ ਕਮੈਂਟ ਆਉਂਦੇ ਵੀ ਜਿਹੜਾ ਆਪਣਾ ਲੜ ਲਾਉਂਦੇ ਆ, ਉਹ ਜਿਹੜਾ ਆਪਣਾ ਲੜ ਉਹ ਢਿੱਲਾ ਰਹਿ ਜਾਂਦਾ। ਉਹਦਾ ਸੋਲਿਊਸ਼ਨ ਹੈਗਾ ਜਿਹੜਾ ਆਪਾਂ ਲੜ ਲਾਉਂਦੇ ਆ, ਲੜ ਨੂੰ ਆਪਾਂ ਇੱਕ ਵਾਰ ਫੋਲਡ ਕਰਦੇ, ਦੋ ਵਾਰ ਫੋਲਡ ਕਰਦੇ ਆ, ਜਿਹੜਾ ਆਪਾਂ ਉਹਦਾ ਵਾਧੂ ਦਾ ਕੱਪੜਾ ਜਿਹੜਾ ਆਪਣਾ ਯਾਨੀ ਕਿ ਪਤਲਾ ਕੱਪੜਾ ਜਿਹੜਾ ਨਹੀਂ ਖਿੱਚਦੇ ਹੈਗੇ, ਨਾ ਉਹਦੇ ਵਲ ਖਿੱਚਦੇ ਆ, ਤੇ ਫਿਰ ਜਿਹੜਾ ਆਪਣਾ ਲੜ ਉਹ ਢਿੱਲਾ ਰਹਿ ਜਾਂਦਾ। ਤਾਂ ਉਹਨੂੰ ਖਿੱਚ ਕੇ ਡਬਲ ਫੋਲਡ ਕਰਕੇ ਤੇ ਫਿਰ ਜਿੰਨਾ ਆਪਾਂ ਫਾਸਲਾ ਰੱਖਣਾ ਲੜ ਦਾ, ਓਨਾ ਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਜਿਹੜਾ ਆਪਾਂ ਲੜ ਨੂੰ ਲੋਡ ਕਰਕੇ ਲਗਾ ਦੇਣਾ। ਪੰਜਵੇਂ ਲੜ ਨਾਲ ਜਿਹੜੀ ਆਪਾਂ ਥੋੜ੍ਹੀ ਆਪਣੀ ਸ਼ੇਪ ਆ ਉਹ ਖੜਾ ਲੈਣੀ ਆ। ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਾਂ ਲੜ ਨੇ ਉਹ ਚੰਗੀ ਤਰ੍ਹਾਂ ਸਾਫ਼ ਕਰ ਲੈਣੇ ਨੇ। ਜਿਹੜੇ ਆਪਣੇ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੇ ਆਪਣੇ ਲੜ ਹੁੰਦੇ ਆ, ਪਿਛਲੇ ਲੜ, ਉਹਨਾਂ ਨੂੰ ਜਿਹੜਾ ਤੁਸੀਂ ਸਾਫ਼ ਕਰਨ ਲਈ ਆਪਣਾ ਜਿਹੜਾ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਨਾਲ ਦੀ ਨਾਲ ਬਾਕੀ ਬਾਤ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਛੇਵਾਂ ਲੜ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਾਂਗੇ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਤੋਂ ਲੋਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰ ਲੈਣਾ ਹੈ। ਤੇ ਜਿਹੜਾ ਆਪਾਂ ਛੇਵਾਂ ਲੜ ਉਹ ਵੀ ਜਿਹੜਾ ਆਪਾਂ ਆਪਣੀ ਸੱਜੀ ਸਾਈਡ ਤੋਂ ਸਾਫ਼ ਕਰ ਲੈਣਾ, ਤਾਂ ਜੋ ਆਪਾਂ ਜਿਹੜਾ ਕਲਗੀ ਲੜ ਲਾਈਏ ਫਿਰ ਉਹਦੇ ਵਿੱਚ ਕੋਈ ਵਲ ਨਾ ਰਹੇ।
ਤੇ ਹੁਣ ਜਿਹੜੇ ਲੜ ਨੂੰ ਸਾਫ਼ ਕਰਕੇ ਨੱਕ ਦੀ ਹੀ ਸਿੱਧੇ ਜਿਹੜਾ ਆਪਾਂ ਲੜ ਨੂੰ ਫੋਲਡ ਕਰਾਂਗੇ। ਨੱਕ ਦੀ ਹੀ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਲੜ ਨੂੰ ਸਾਫ਼ ਕਰ ਲੈਣਾ ਹੈ। ਉੱਤੋਂ ਜਿਹੜਾ ਲੜ ਨੂੰ ਦੱਬ ਲੈਣਾ। ਉੱਤੋਂ ਜਿਹੜਾ ਲੜ ਨੂੰ ਦੱਬ ਕੇ ਜਿਹੜਾ ਆਪਣੀ ਸ਼ੇਪ ਆ ਉਹ ਲੋਟ ਕਰਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ। ਤੇ ਫਿਰ ਜਿਹੜਾ ਆਪਾਂ ਲੜ ਨੂੰ ਸ਼ੇਪ ਲੋਟ ਕਰਕੇ ਜਿੰਨੀ ਤੇ ਉਹਦੀ ਚੌੜਾਈ ਰੱਖਣਾ ਚਾਹੁੰਦੇ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਜਿਹੜਾ ਆਪਾਂ ਲੜ ਲਾਈ ਸੀ ਹੁਣ ਉਹਦੀ ਜਿਹੜੀ ਆਪਾਂ ਸੈਟਿੰਗ ਕਰਕੇ ਤੇ ਉੱਤੋਂ ਜਿਹੜਾ ਲੜ ਨੂੰ ਦੱਬ ਕੇ ਫਿਰ ਜਿਹੜੀ ਆਪਣੀ ਸ਼ੇਪ ਉਹ ਲੋਟ ਕਰਕੇ ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਜਿਹੜੇ ਤੁਸੀਂ ਲੜ ਨੇ ਜਿਹੜੇ ਆਪਣੇ 3D ਕਰ ਸਕਦੇ ਹੋ, ਜਿਹੜੇ ਆਪਾਂ ਲੜ ਨੇ 3D ਕਰਨੇ ਆ ਉਂਗਲੀ ਤੇ ਅੰਗੂਠੇ ਨਾਲ, ਪਹਿਲੀ ਉਂਗਲੀ ਤੇ ਅੰਗੂਠੇ ਨਾਲ ਜਿਹੜੇ ਆਪਾਂ 3D ਕਰਨੇ ਆ ਨਾ, ਤਿੱਖੇ ਕਰਨੇ ਆ ਨਾ। ਤੇ ਜਿਵੇਂ ਆਪਾਂ ਚੁੰਡੀ ਭਰ ਦਿੰਦੇ ਹਾਂ ਉਵੇਂ ਜਿਹੜਾ ਲੜ ਤੇ ਹੈ ਨਾ ਹੌਲੀ ਹੌਲੀ ਜਿਹੜੇ ਆਪਾਂ ਚੁੰਡੀ ਭਰ ਕੇ ਜਿਹੜੇ ਆਪਾਂ ਲੜ ਨੇ ਤਿੱਖੇ ਕਰਨੇ ਨੇ। ਪਰ ਇੱਕ ਗੱਲ ਦਾ ਧਿਆਨ ਰੱਖਿਓ ਵੀ ਜਿਹੜੇ ਆਪਾਂ ਲੜ ਨੇ ਤਿੱਖੇ ਕਰਕੇ ਉਹਨਾਂ 'ਚ ਇੱਕ ਵੀ ਵਲ ਨਹੀਂ ਰਹਿਣਾ ਚਾਹੀਦਾ। ਤੇ ਫਿਰ ਜਿਹੜਾ ਆਪਾਂ ਪੱਗ ਪੈਨ ਲਗਾਉਣਾ ਨੱਕ ਦੀ ਜਿਹੜਾ ਆਪਾਂ ਪੱਗ ਪੈਨ ਲਗਾ ਕੇ ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੀ ਉਹ ਤੋਂ ਥੋੜ੍ਹਾ ਜਿਹਾ ਗਾਂਹ ਕਰਕੇ ਜਿਹੜਾ ਆਪਾਂ ਪੱਗ ਪੈਨ ਲਗਾਉਣਾ ਹੈ। ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ ਅੱਧਾ ਉੱਤਿਓਂ ਅੱਧਾ ਥੱਲੇ ਫੋਲਡ ਕਰ ਲੈਣਾ ਲੜ ਨੂੰ, ਉਹਦੀ ਇੱਕ ਟੈਪ ਦੀ ਪੂਣੀ ਬਣਾ ਲੈਣੀ ਆ। ਇੱਕ ਟੈਪ ਦੀ ਪੂਣੀ ਬਣਾ ਕੇ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ, ਲੜ ਨੂੰ ਬੈਕ ਤੋਂ ਚੌੜਾਈ 'ਚ ਲੈ ਕੇ ਮੂਹਰੇ ਲੈ ਕੇ ਆਪਾਂ ਉਹਦੀ ਚੌੜਾਈ ਘਟਾ ਲੈਣੀ ਹੈ।
ਜਿਹੜੇ ਉੱਤੇ ਵਾਲ ਰਹਿੰਦੇ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ। ਤੇ ਫਿਰ ਜਿੰਨਾ ਆਪਾਂ ਪਹਿਲਾਂ ਅੱਖ ਤੇ ਰੱਖੇ ਸੀ, ਓਨਾ ਆਪਾਂ ਲੜ ਨੂੰ ਅੱਖ ਤੇ ਰੱਖਾਂਗੇ। ਅੱਖ ਤੇ ਰੱਖ ਕੇ ਫਿਰ ਪੱਗ ਪਿੰਨ ਦੇ ਥੱਲੇ ਰੱਖਣਾ ਜਿਹੜਾ ਲੜ ਨੂੰ ਪੱਗ ਪਿੰਨ ਦੇ ਥੱਲੇ ਰੱਖ ਕੇ ਫਿਰ ਪਿੰਨ ਨੂੰ ਥੋੜ੍ਹਾ ਅੰਦਰ ਕਰਕੇ ਫਿਰ ਆਪਾਂ ਜਿਹੜਾ ਲੜ ਨੂੰ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ, ਤੁਸੀਂ ਓਨੀ ਉਹਦੀ ਚੌੜਾਈ ਰੱਖ ਕੇ ਤੇ ਜਿੰਨੇ ਉਹ 'ਚ ਵਲ ਪਾਉਣੇ ਚਾਹੁੰਦੇ ਹੋ, ਤੁਸੀਂ ਓਨੇ ਉਹ 'ਚ ਵਲ ਪਾ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਜੇ ਤੁਹਾਡਾ ਲੜ ਵੱਧ ਜਾਂਦਾ ਹੈ ਜਾਂ ਘੱਟ ਜਾਂਦਾ ਹੈ ਜਾਂ ਉੱਤੋਂ ਖਿਸਕੀ ਜਾਂਦਾ ਹੁੰਦਾ, ਤੁਸੀਂ ਦੋ ਜਾਂ ਤਿੰਨ ਪੱਗ ਪਿੰਨ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਜਿਹੜੀ ਆਪਣੀ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਜਿਹੜੀ ਕਰ ਲੈਣੀ ਹੈ, ਤੇ ਜਿੱਥੇ ਕਿਤੇ ਵਾਲ ਘੱਟ ਹੋਣਗੇ, ਯਾਨੀ ਕਿ ਜਿੱਥੇ ਕਿਤੇ ਵਾਲ ਹੋਣਗੇ ਉੱਥੇ ਜਿਹੜਾ ਆਪਾਂ ਬਾਜ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਕੱਢ ਲੈਣੇ ਹਨ। ਤੇ ਫਿਰ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲਾਂ ਲੜ ਲਈ ਸਿੱਧੇ ਸੈਂਟਰ ਚੋਂ, ਉਹਨੂੰ ਬੈਕ ਤੋਂ ਖਿੱਚਣਾ ਹੈ। ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਦੇਣਾ ਹੈ ਲੜ ਨੂੰ। ਫੈਲਾਉਣ ਤੋਂ ਬਾਅਦ ਤੇ ਉਸ ਨੂੰ ਡਬਲ ਕਰ ਲਾਂਗੇ ਤਾਂ ਜਿਹੜਾ ਆਪਣਾ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਹੋ ਸਕੇ ਤੇ ਸਫਾਈ 'ਚ ਹੋਵੇ। ਤੇ ਫਿਰ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਦੱਬ ਕੇ ਤੇ ਇੱਕ ਵਾਰ ਖਿੱਚ ਲਾਂਗੇ। ਖਿੱਚਣ ਤੋਂ ਬਾਅਦ ਜਿੱਥੋਂ ਕਿਤੋਂ ਸਨਕ ਰਹਿੰਦਾ ਉੱਥੋਂ ਵਾਰ ਖਿੱਚ ਕੇ ਫੇਰ ਬਾਜ ਨਾਲ ਜਾਂ ਉਂਗਲੀਆਂ ਨਾਲ ਦੱਬ ਕੇ ਜਿਹੜਾ ਆਪਾਂ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ। ਬੈਕ ਲੜ ਲਗਾਉਣਾ, ਅੱਧਾ ਸੱਜਾ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ ਤੇ ਦੱਬਣਾ। ਸਿਰ ਕਵਰ ਕਰਨ ਲਈ ਤੁਸੀਂ ਜਿਹੜਾ ਆਪਣਾ ਡਬਲ ਸ਼ੀਸ਼ਾ ਨਾਲ ਆਪਣਾ ਵਰਤ ਸਕਦੇ ਹੋ। ਤੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ।